ਜਿਉ ਬੁਲਾਵੋ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸੱਜਣ ਸੱਚਾ ਪਾਤਿ ਸਾਹੂ, ਸਿਰ ਸਾਹਾਂ ਦਾ ਸਾਹੂ। ਜਿਸ ਪਾਸ ਬੈਠਿਆਂ ਸੋਹੀਐ,
ਸੋਹੀਐ
ਸਭਨਾ ਦਾ
ਵਿਸਾਹੂ। ਵਾਹਿਗੁਰੂ ਜੀ। ਰਾਗ ਗੋਂਡ ਬਾਣੀ ਭਗਤਾ ਕੀ, ਕਬੀਰ ਜੀ ਕੀ। ਕਬੀਰ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਸੰਤ ਮਿਲੈ ਕਿਛ ਸੁਣੀਐ ਕਹੀਐ।
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨਾ ਗਿਆਨੀ ਜਗਦੀਪ ਸਿੰਘ ਜੀ ਨੇ ਟਾਈਮ ਦਿੱਤਾ ਹੈ, ਓਨੇ ਟਾਈਮ 'ਚ ਸਮਾਪਤੀ ਕਰ ਦਿਆਂਗੇ ਭਾਈ। ਅਰਦਾਸ ਵੀ ਸੁਣ ਲਈ, ਹੁਣ ਪਾਤਸ਼ਾਹ ਜੀ ਦਾ ਅੰਮ੍ਰਿਤ ਪ੍ਰਸਾਦ ਉਹ ਜ਼ਰੂਰ ਲੈ ਕੇ ਜਾਣਾ ਹੈ। ਗਿਆਨੀ ਜੀ ਦਾ ਹੁਕਮ ਹੋਇਆ ਕਿ ਜੇ ਕੋਈ ਸ਼ੁਭ ਕੰਮ ਨੂੰ ਆਖਦਾ ਤਾਂ ਉਹ ਮੰਨ ਲੈਣਾ ਚਾਹੀਦਾ। ਇਸ ਕਰਕੇ ਦਾਸ ਨੇ ਹੁਕਮ ਮੰਨਿਆ ਕਿ ਮਹਾਰਾਜ ਦੀ ਸਿਫਤ ਕਰਨੀ ਹੈ ਆਪਾਂ ਭਾਈ। ਸਾਹਿਬ ਜੀ, ਰਾਗ ਗੋਂਡ ਬਾਣੀ ਭਗਤਾਂ ਦੀ, ਗੋਂਡ ਰਾਗ ਅੰਦਰ ਬਾਣੀ ਭਗਤਾਂ ਦੀ ਹੈ ਭਾਈ, ਇੱਥੋਂ ਆਰੰਭ ਹੁੰਦੀ। ਕਬੀਰ ਜੀ ਦਾ ਇਹ ਸ਼ਬਦ ਹੈ, ਪਹਿਲੇ ਘਰ ਅੰਦਰ ਗਾਵਿਆ, ਗਾਉਣ ਦਾ ਹੁਕਮ ਹੈ। ਇੱਕ ਓੰਕਾਰ ਸਤਿਗੁਰ, ਇੱਕ ਅਦਵੈਤ ਸਰੂਪ ਓੰਕਾਰ, ਸਮੂਹ ਦਾ ਪ੍ਰਕਾਸ਼, ਸਤ ਨਾਸ਼ ਤੋਂ ਰਹਿਤ, ਗੁਰ ਚੇਤਨ ਪ੍ਰਸਾਦ ਆਨੰਦ ਸਰੂਪ। ਐਸੇ ਇੱਕ ਓੰਕਾਰ ਵਾਹਿਗੁਰੂ ਦੀ ਪ੍ਰਾਪਤੀ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਹੁੰਦੀ ਹੈ।
ਸੰਤ ਮਿਲੈ ਕਿਛ ਸੁਣੀਐ ਕਹੀਐ।
ਸਾਹਿਬ ਜੀ ਫਰਮਾਨ ਕਰਦੇ ਨੇ ਅੰਮ੍ਰਿਤ ਗੁਰਬਾਣੀ ਅੰਦਰ, ਬਾਬਾ ਬੋਲਣਾ ਕਿਆ ਕਹੀਐ, ਜੈਸੇ RAM ਨਾਮ ਰਵ ਰਹੀਐ ਰਹਾ। ਬਾਬਾ ਬੋਲਣਾ, ਬਾਬਾ ਇਹ ਸਤਿਕਾਰ ਦਾ ਬਚਨ ਹੈ। ਬੋਲਣਾ ਕਿਆ ਕਹੀਐ, ਜੇ ਬੋਲਣਾ ਹੈ ਤਾਂ ਕਿਆ ਕਹੀਐ, ਕੀ ਆਖੀਏ, ਕਿਵੇਂ ਬੋਲਣਾ ਕਰੀਏ, ਕਿਹੋ ਜਿਹੀ ਬੋਲ ਬਾਣੀ ਹੋਵੇ। ਤਾਂ ਅੰਮ੍ਰਿਤ ਗੁਰਬਾਣੀ ਦਾ ਮਹਾਵਾਕ, ਜੈਸੇ RAM ਨਾਮ ਰਵ ਰਹੀਐ। ਭਾਈ ਬੋਲਣਾ ਤਾਂ ਏਦਾਂ ਹੋਵੇ ਜਿਵੇਂ ਕੋਈ ਬਾਣੀ ਜਪੀ ਜਾਂਦਾ ਹੈ।
ਜਿਵੇਂ ਕੋਈ ਰਾਮ ਨਾਮ ਰਵ ਰਹੀ ਹੈ, ਜਿਵੇਂ ਵੀ ਵਾਹਿਗੁਰੂ ਦਾ ਨਾਮ ਜਪੀ ਜਾਂਦਾ ਹੋਵੇ, ਐਂ ਬੋਲ ਹੋਵੇ। ਇਸ ਵਾਸਤੇ ਗੁਰਬਾਣੀ ਦਾ ਮਹਾਵਾਕ ਹੈ, ਸਾਹਿਬ ਜੀ ਬਚਨ ਕਰਦੇ ਨੇ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਭਾਈ ਸਤਿਗੁਰੂ ਦੀ ਬਾਣੀ ਸੱਚ ਸਰੂਪ ਹੈ, ਗੁਰਬਾਣੀ ਬਣੀ ਹੈ। ਇਸ ਕਰਕੇ ਭਾਈ ਗੁਰੂ ਦੇ ਸਿੱਖਾ, ਤੂੰ ਗੁਰਬਾਣੀ ਬਣੀ ਹੈ, ਗੁਰਬਾਣੀ ਵਰਗਾ ਬਣ ਜਾ। ਤੇਰੇ ਆਚਾਰ ਵਿਹਾਰ ਚੋਂ, ਤੇਰੇ ਕਰਮ ਕਿਰਦਾਰ ਚੋਂ, ਤੇਰੀ ਰਹਿਣੀ ਬਹਿਣੀ ਚੋਂ ਗੁਰਬਾਣੀ ਡੁੱਲ ਡੁੱਲ ਪੈਂਦੀ ਹੋਵੇ, ਝਲਕਦੀ ਹੋਵੇ, ਤੇਰੀ ਬੋਲਬਾਣੀ ਚੋਂ ਗੁਰਬਾਣੀ ਝਲਕਦੀ ਹੋਵੇ। ਇਸ ਵਾਸਤੇ ਗੁਰਬਾਣੀ ਬਣੀ ਹੈ। ਜੈਸੇ ਰਾਮ ਨਾਮ ਰਵ ਰਹੀ ਹੈ, ਇਹੋ ਜਿਹੇ ਬੋਲ ਹੋਣ ਜਿਵੇਂ ਵੀ ਵਾਹਿਗੁਰੂ ਦਾ ਨਾਮ ਜਪੀ ਜਾਂਦਾ ਹੋਵੇ। ਹੁਣ ਕਬੀਰ ਜੀ ਭਾਈ ਉਹੋ ਜਿਹੀ ਬਾਣੀ ਬੋਲ ਕੇ ਫਿਰ ਸਾਨੂੰ ਸਿੱਖਿਆ ਦਿੰਦੇ ਆ ਵੀ ਕਿਹੋ ਜਿਹੀ ਬਾਣੀ ਕਿਵੇਂ ਬੋਲਣੀ ਹੈ। ਸੰਤ ਮਿਲੈ ਕਿਛ ਸੁਣੀਐ ਕਹੀਐ। ਕਬੀਰ ਜੀ ਦਾ ਮਹਾਵਾਕ ਕਹਿੰਦੇ ਭਾਈ ਸੰਤ, ਸੰਤ ਕੌਣ ਹੈ ਭਾਈ? ਜਿਨ੍ਹਾਂ ਦੀ ਆਤਮਾ 'ਚ ਪੂਰਨ ਤੌਰ ਤੇ ਸ਼ਾਂਤੀ ਆ ਗਈ ਤਨ ਮਨ ਦੇ ਵਿੱਚ, ਉਹਨੂੰ ਕਹਿੰਦੇ ਆ ਸੰਤ। ਸੰਤ ਭਲੀ ਪ੍ਰਕਾਰ ਜਿਹਨੇ ਆਪਣੇ ਆਪੇ ਦਾ ਅੰਤ ਕਰ ਲਿਆ ਜਿਉਂਦਿਆਂ ਹੀ, ਕਿਉਂਕਿ ਸੰਤ ਸੰਤ ਸਭ ਕੋ ਕਹੇ, ਸੰਤ ਨਾ ਬਣਿਆ ਜਾਏ। ਸੰਤ ਤਾਂ ਸੋਈ ਆਖੀਐ ਜੋ ਮਰ ਕੇ ਸੰਤ ਕਹਾਏ। ਸੰਤ ਤਾਂ ਮਰਨ ਤੋਂ ਬਾਅਦ ਵੀ ਸੰਤ ਕਹਾਵੇ, ਉਹਨੂੰ ਸੰਤ ਕਹਿੰਦੇ ਨੇ। ਸੰਤ ਮਿਲੈ ਕਿਛ ਸੁਣੀਐ ਕਹੀਐ। ਕਬੀਰ ਜੀ ਕਹਿੰਦੇ ਭਾਈ ਕੋਈ ਸੰਤ ਮਿਲ ਜੇ। ਸੰਤ ਦੀ ਪਰਿਭਾਸ਼ਾ ਗੁਰਬਾਣੀ ਨੇ ਇਸ ਤਰ੍ਹਾਂ ਬਿਆਨ ਕੀਤੀ ਹੈ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਭਾਈ ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਭੁੱਲਦਾ, ਉਹਨੂੰ ਪੂਰਾ ਸੰਤ ਆਖਿਆ। ਤਾਂ ਮਹਾਰਾਜ ਕਹਿੰਦੇ ਸੰਤ ਮਿਲੈ, ਜੇ ਇਹੋ ਜਿਹਾ ਸੰਤ ਮਿਲੇ ਭਾਈ, ਤਾਂ ਕਬੀਰ ਜੀ ਕਹਿੰਦੇ ਕੁਛ ਸੁਣੀਐ ਕਹੀਐ, ਤਾਂ ਕਿਛ ਕੋਈ ਉਹ ਤੋਂ ਸੁਣੋ ਭਾਈ, ਕੋਈ ਬਚਨ ਸੁਣੋ, ਕੋਈ ਪੁੱਛੋ ਪਰਮੇਸ਼ਵਰ ਦੀ ਕੋਈ ਗੱਲਬਾਤ ਪੁੱਛੋ ਭਾਈ, ਕਿਉਂਕਿ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਕਿਸ ਕਹੀ ਹੈ ਤੇ ਕੁਛ ਆਪਣੀ ਵੀ ਕਹੋ, ਸੁਣੀ ਨਾ ਜਾਓ ਕੋਈ, ਕੋਈ ਆਪਣੀ ਵੀ ਕੋਈ ਜਗਿਆਸਾ ਜਣਾਓ ਵੀ ਮਹਾਰਾਜ ਮੈਂ ਤੁਹਾਨੂੰ ਕੁਛ ਪੁੱਛਣਾ ਚਾਹੁੰਦਾ, ਕੋਈ ਵਾਹਿਗੁਰੂ ਦੇ ਮਾਰਗ ਦੀ ਗੱਲ ਪੁੱਛਣੀ ਚਾਹੁੰਦਾ, ਆ ਜੀਵਨ ਖੱਟਣਾ ਕਿਵੇਂ ਹੈ, ਇਹ ਬੀਤ ਰਿਹਾ, ਇਹਦਾ ਭਲਾ ਕਿਵੇਂ ਹੋਵੇਗਾ, ਸਬਰੂ ਕਿਵੇਂ ਇਹ? ਕੁਛ ਕਹਿਣਾ ਵੀ ਹੈ ਤੇ ਜੋ ਫਿਰ ਸੰਤ ਕਹਿਣਗੇ ਸੁਣਨਾ ਵੀ ਹੈ। ਤੇ ਨਾਲ ਸਾਹਿਬ ਜੀ ਦਾ ਮਹਾਵਾਕ ਹੈ,
ਮਿਲੈ ਅਸੰਤ ਮਸਟ ਕਰ ਰਹੀਐ।
ਅਸੰਤ ਮਿਲੈ, ਜੇ ਕਿਤੇ ਅਸੰਤ ਮਿਲ ਜੇ, ਸੰਤ ਤੋਂ ਦੂਸਰੇ ਬੰਨੇ ਦਾ, ਸੰਤ ਤੋਂ ਦੂਸਰੀ ਲਾਈਨ ਦਾ, ਸੰਸਾਰੀ ਭਾਈ ਹੰਕਾਰੀ ਵਕਾਰੀ ਜੀਵ, ਤੇ ਜੇ ਉਹ ਮਿਲ ਜੇ ਅਸੰਤ ਦਾ, ਜਿੱਥੇ ਐੜਾ ਲੱਗ ਜੇ ਨਾ, ਜਿਵੇਂ ਮ੍ਰਿਤ ਅੰਮ੍ਰਿਤ, ਮਿਰਤ ਤੋਂ ਰਹਿਤ ਕਰਨ ਵਾਲਾ ਅੰਮ੍ਰਿਤ, ਜਦੋਂ ਐੜਾ ਲੱਗ ਜੇ ਮੂਹਰੇ ਉਹਦਾ ਅਰਥ ਹੁੰਦਾ ਰਹਿਤ, ਇਹ ਭਾਈ ਇਹ ਤੋਂ ਰਹਿਤ ਹੈ। ਸੰਤ ਅਸੰਤ ਐੜਾ ਲੱਗਿਆ ਮੂਹਰੇ, ਸੰਤ ਬਣੇ ਤੋਂ ਜਿਹੜਾ ਰਹਿਤ ਹੈ, ਭਾਵ ਅਸੰਤ ਹੈ ਜਿਹੜਾ। ਜੇ ਕੋਈ ਅਸੰਤ ਮਿਲ ਜੇ ਮਸਟ ਕਰ ਰਹੀ ਹੈ, ਉੱਥੇ ਭਾਈ ਹੰਕਾਰ ਵਕਾਰ ਨਿੰਦਿਆ ਚੁਗਲੀ ਸੁਣਨੀ ਬੋਲਣੀ ਹੈ, ਉਦੋਂ ਚੰਗੇ ਚੁੱਪ ਹੀ ਹੋ ਜਾਓ ਭਾਈ। ਮਸਟ ਕਰ ਰਹੀ ਹੈ, ਕਿਉਂਕਿ ਹਰ ਬੋਲ ਦੀ ਕੀਮਤ ਹੈ, ਹਰ ਬੋਲ ਭਾਈ ਕਦਰ ਕਰਾਉਂਦਾ ਹੈ, ਹਰ ਬੋਲ ਬੇਅਦਬੀ ਕਰਾ ਦਿੰਦਾ, ਬੋਲ ਦੀ ਹੀ ਕਦਰ। ਮਾਲਕ ਦੇ ਮਸਟ ਕਰ ਰਹੀ ਹੈ, ਚੁੱਪ ਹੋ ਜਾਓ ਭਾਈ, ਕਾਹਨੂੰ ਆਪਣੀ ਇੰਨੀ ਐਨਰਜੀ ਵੇਸਟ ਗਵਾਉਣੀ, ਮਸਟ ਕਰ ਲਈ, ਚੁੱਪ ਹੋ ਜਾਓ ਭਾਈ, ਜੇ ਅਸੰਤ ਮਿਲੇ ਤਾਂ।
ਬਾਬਾ ਬੋਲਣਾ ਕਿਆ ਕਹੀਐ, ਜੈਸੇ ਰਾਮ ਨਾਮ ਰਵ ਰਹੀਐ। ਰਹਾਉ। ਸੰਤਨ ਸੋ ਬੋਲੇ ਉਪਕਾਰੀ।
ਬਸਰਾਮ ਬਖਸ਼ਿਸ਼ ਕਰ ਸਾਹਿਬ ਜੀ ਫਰਮਾਨ ਕਰਦੇ ਆ ਭਾਈ, ਸੰਤਨ ਸਿਉ ਬੋਲੇ ਉਪਕਾਰੀ। ਸੰਤਾਂ ਨਾਲ ਕੌਣ ਬੋਲਦਾ ਹੈ? ਉਪਕਾਰੀ, ਜਿਹਦੇ ਅੰਦਰ ਭਾਈ ਜੀ ਦਇਆ ਪ੍ਰਵਾਨ, ਇਹ ਵੀ ਮੇਰਾ ਭਲਾ ਹੋ ਜਾਵੇ, ਮੇਰੀ ਆਤਮਾ ਦਾ ਭਲਾ ਹੋ ਜਾਵੇ। ਸੰਤਾਂ ਨਾਲ ਬੋਲਦਾ ਉਪਕਾਰੀ। ਉਹਦੇ ਮਨ 'ਚ ਇਹ ਹੁੰਦਾ ਵੀ ਸੰਤ ਕੁਛ ਮੈਨੂੰ ਕਹਿਣਗੇ। ਸੰਤਾਂ ਦੇ ਬਚਨ ਇੰਨੇ ਛੋਟੇ ਨਹੀਂ ਹੁੰਦੇ ਵੀ ਇਕੱਲੇ ਮੇਰੇ ਤੱਕ ਹੀ ਸੀਮਤ ਹੋਣਗੇ। ਉਹਨਾਂ ਦੇ ਬਚਨ ਐਸੇ ਹੁੰਦੇ ਨੇ, ਗੁਰਬਾਣੀ ਅੰਦਰ ਪਾਤਸ਼ਾਹ ਜੀ ਦਾ ਮਹਾਵਾਕ ਹੈ ਕਿ ਭਾਈ ਉਹ ਸਾਰਿਆਂ ਦੀ ਸਾਂਝੇ ਹੁੰਦੇ ਨੇ, ਉਹ ਸਾਰਿਆਂ ਤੇ ਲਾਗੂ ਹੁੰਦੇ ਨੇ। ਤਾਂ ਗਰੀਬ ਨਵਾਜ ਪਾਤਸ਼ਾਹ ਜੀ ਸੰਤਨ ਸਿਉ ਬੋਲੇ ਉਪਕਾਰੀ। ਉਪਕਾਰੀ ਕਹੀਏ ਭਾਈ, ਭਲਾ ਕਰਨ ਵਾਲਾ ਸੰਤਾਂ ਨਾਲ ਬੋਲਦਾ ਹੈ, ਸੰਤਾਂ ਨਾਲ ਉਪਕਾਰੀ ਬੋਲਦਾ ਹੈ, ਕਿਉਂਕਿ ਸੰਤਾਂ ਦੇ ਜਿਹੜੇ ਬਚਨ ਹੁੰਦੇ ਨੇ ਉਹ ਉਪਕਾਰ ਵਾਲੇ ਹੁੰਦੇ ਨੇ, ਭਲਾ ਕਰਨ ਵਾਲੇ ਹੁੰਦੇ ਨੇ। ਹੁੰਦੇ ਪਰਥਾਏ ਸਾਖੀ ਮਹਾਪੁਰਖ ਬੋਲਦੇ, ਸਾਂਝੀ ਸਗਲ ਜਹਾਨੈ ਹੁੰਦੇ ਪਰਥਾਏ ਹੈ। ਇੱਕ ਮਹਾਪੁਰਖ ਸੀ, ਇੱਕ ਰਾਜਾ ਬੜਾ ਦੁਖੀ, ਉਹਦੇ ਇੱਥੇ ਗਲ 'ਚ ਨਾ ਬਹੁਤ ਵੱਡਾ ਜ਼ਖਮ ਸੀ, ਉਹ ਫਿਰ ਚੀਰਾ ਲਵਾਉਂਦਾ ਹੁੰਦਾ ਭਾਈ।
ਉਹਦੇ ਮਨ ਚ ਆਇਆ, ਮਨਾ ਮਰ ਤਾਂ ਜਾਣਾ ਹੀ ਹੈ, ਕਿਸੇ ਸਾਧੂ ਸੰਤ ਦੀ ਸੰਗਤ ਕਰ ਲਈਏ। ਬੜਾ ਪੁੱਜੀ ਹੋਈ ਆਤਮਾ ਸੀ, ਪਹੁੰਚ ਗਿਆ। ਸੰਤਾਂ ਨੇ ਵੀ ਵੇਖ ਲਿਆ ਵੀ ਉਹ ਆਉਂਦਾ ਭਾਈ ਰਾਜਾ, ਇਹ ਸੰਸਾਰ ਦੀ ਗੱਲ ਕਰੇਗਾ, ਕੋਈ ਮੰਗ ਰੱਖੇਗਾ ਜਾਂ ਕੋਈ ਹੋਰ ਕੋਈ ਗੱਲ ਕਰੇਗਾ, ਇਹ ਤੋਂ ਚੰਗਾ ਮਿਲਾ ਅਸੰਤ ਮਸਟ ਕਰ ਰਹੀ ਹੈ, ਚੁੱਪ ਹੀ ਹੋ ਜਾਣਾ ਚੰਗਾ ਹੈਗਾ। ਸੰਤ ਉੱਠੇ, ਉੱਠ ਕੇ ਚੱਲ ਪਏ ਭਾਈ। ਇਹਦੇ ਮਨ 'ਚ ਵੀ ਆਇਆ ਵੀ ਮਨਾ ਮਹਾਂਪੁਰਖਾਂ ਤੋਂ ਬਚਨ ਲੈ ਕੇ ਹੀ ਜਾਵਾਂਗੇ ਕੋਈ। ਮਗਰ ਤੁਰਿਆ ਗਿਆ। ਸੰਤ ਬਹੁਤ ਦੂਰ ਜੰਗਲ 'ਚ ਚਲੇ ਗਏ, ਇਹ ਵੀ ਮਗਰੇ ਮਗਰ। ਅੱਗੇ ਜਾ ਕੇ ਇੱਕ ਕਾਂ ਬੈਠਾ, ਇੱਕ ਖੋਪੜੀ ਪਈ ਆ ਬੰਦੇ ਦੀ, ਉਹ 'ਚ ਪਾਣੀ ਭਰਿਆ ਹੋਇਆ। ਕਾਂ ਉਹ 'ਚ ਚੁੰਝ ਡੁਬੋ ਲੈਂਦਾ ਤੇ ਮੁੜ ਕੇ ਭਾਈ ਉਹ ਜਿਹੜਾ ਹੈਗਾ ਖੋਪੜੀ ਦਾ ਕਿਨਾਰਾ, ਉਹਦੇ ਨਾਲ ਏਦਾਂ ਘਸਾਉਂਦਾ ਖੱਬੇ ਸੱਜੇ ਇਸ ਤਰ੍ਹਾਂ ਆਪਣੀ ਚੁੰਝ ਨੂੰ। ਤਾਂ ਮਹਾਂਪੁਰਖਾਂ ਨੇ ਫਿਰ ਬਚਨ ਆਖਿਆ, ਕਹਿੰਦੇ ਕੂਚੈ ਕਾਚੈ ਕਸਰ ਕਸਾਵੈ, ਪੁਨਹ ਲਗਾਵੈ ਪਾਣੀ, ਜੋ ਬਾਤ ਤੂੰ ਕਰਨੀ ਚਾਹੈ ਸੋ ਬਾਤ ਹਮ ਜਾਨੀ। ਕੂਚੈ ਕਾਚੈ ਕਸਰ ਕਸਾਵੈ, ਪੁਨਹ ਲਗਾਵੈ ਪਾਣੀ, ਜੋ ਬਾਤ ਤੂੰ ਕਰਨੀ ਚਾਹੈ। ਐ ਕੰਮ ਆਪਣੀ ਚੁੰਝ ਨੂੰ ਸਵਾਰ ਰਹੇ ਹੈ, ਪਰ ਖਾਣਾ ਤਾਂ ਗੰਦ ਹੀ ਹੈ ਨਾ। ਜਿਹੜੀ ਗੱਲ ਤੂੰ ਕਰਨੀ ਹੈ ਸਾਨੂੰ ਪਤਾ ਤੂੰ ਖਾਣਾ ਗੰਦ ਹੀ ਹੈ, ਮੂੰਹ ਤੂੰ ਗੰਦ 'ਚ ਹੀ ਮਾਰਨਾ ਹੈ, ਅਸੀਂ ਜਾਣਦੇ ਹਾਂ। ਰਾਜੇ ਦੇ ਮਨ 'ਚ ਹੋਇਆ ਵੀ ਮੈਨੂੰ ਉਪਦੇਸ਼ ਦਿੱਤਾ ਮਹਾਂਪੁਰਖਾਂ ਨੇ, ਜਪਣ ਲੱਗ ਗਿਆ, ਕੂਚੈ ਕਾਚੈ ਕਸਰ ਕਸਾਵੈ, ਪੁਨਹ ਲਗਾਵੈ ਪਾਣੀ, ਜੋ ਬਾਤ ਤੂੰ ਕਰਨੀ ਚਾਹੇ ਸੋ ਬਾਤ ਹਮ ਜਾਣੀ। ਸਮਾਂ ਲੰਘ ਗਿਆ, ਕੋਈ ਜਪੀ ਜਾਇਆ ਕਰੇ, ਜਪੀ ਜਾਇਆ ਕਰੇ। ਇਹਦਾ ਛੋਟਾ ਭਰਾ ਹੈ, ਉਹਦੇ ਮਨ ਵਿੱਚ ਆਇਆ ਮਨਾ ਰਾਜਾ ਮਰਦਾ ਨਹੀਂ, ਜੇ ਮਰ ਜੇ ਤਾਂ ਰਾਜ ਭਾਗ ਮੈਨੂੰ ਮਿਲ ਜੇ। ਉਹਨੇ ਜਿਹੜਾ ਮੋਚੀ ਭਾਈ ਇਹਦੇ ਚੀਰਾ ਦੇਣ ਆਉਂਦਾ ਸੀ ਨਾ, ਜਿਹੜਾ ਪੂਰਾ ਸੀ, ਉਹਨੂੰ ਪੁੱਛ ਲੈਣਾ ਹੁੰਦਾ, ਚੀਰਾ ਦੇਣਾ ਪੈਂਦਾ ਜਦੋਂ ਭਰ ਜਾਂਦਾ ਸੀ। ਜਿਹੜਾ ਚੀਰਾ ਦੇਣ ਆਉਂਦਾ ਸੀ ਉਹਨੂੰ ਆਖਿਆ, ਕਹਿੰਦਾ ਗੱਲ ਇਹ ਵਾ ਮਿੱਤਰਾ, ਜੋ ਮੰਗੇਗਾ ਤੈਨੂੰ ਮੈਂ ਉਹ ਦੇਊਂ, ਤੇ ਆਹ ਚੱਕ ਇੰਨੀ ਮਾਇਆ ਐਡਵਾਂਸ, ਤੂੰ ਇਉਂ ਕਰੀ, ਜਦੋਂ ਅੱਜ ਆਏਗਾ ਨਾ ਚੀਰਾ ਦੇਣ ਤੇ ਥੋੜਾ ਜਿਹਾ ਸਾਰਾ ਵੱਢ ਲਈ, ਬਾਕੀ ਕੰਮ ਸੰਭਾਲਣਾ ਤਾਂ ਅਸੀਂ ਆ। ਕਹਿੰਦਾ ਕਿ ਰਾਜਾ ਭਾਈ ਉਹ ਆਪਣੇ ਨਸੂਰ ਕਰਕੇ ਮਰ ਗਿਆ, ਉਹ ਅਸੀਂ ਰੌਲਾ ਪਾਉਣਾ ਇਹ, ਤੇ ਤੈਨੂੰ ਕੁਛ ਨਹੀਂ ਹੋਣ ਦੇਵਾਂਗੇ, ਤੈਨੂੰ ਭਾਈ ਮੂੰਹੋਂ ਮੰਗਿਆ ਨਾਮ ਦੇਵਾਂਗੇ, ਤੂੰ ਗਲ ਵੱਢ ਦੀ ਥੋੜਾ ਜਿਹਾ। ਉਹ ਕਹਿੰਦਾ ਠੀਕ ਹੈ ਜੀ, ਲਾਲਚ ਆ ਗਿਆ ਗਰੀਬ ਨੂੰ। ਜਦੋਂ ਇਹ ਪਹੁੰਚਾ ਤੇ ਉਹ ਆਪਣੀ ਜਿਹੜੀ ਆਰ ਸੀ ਕੋਲੇ ਪਾਣੀ ਰੱਖ ਲਈ, ਉਹ ਪਹਿਲਾਂ ਉਹਨੂੰ ਤਿੱਖੀ ਕਰਨ ਵਾਸਤੇ ਚੰਮ ਤੇ ਘਸਾਉਣੀ ਪੈਂਦੀ ਹੈ ਭਾਈ। ਉਹ ਪਾਣੀ 'ਚ ਡੁਬੋਲਿਆ ਕਰੇ, ਫਿਰ ਐ ਤਿੱਖੀ ਕਰਿਆ ਕਰੇ ਪੱਥਰ ਤੇ, ਉਸ ਤੋਂ ਬਾਅਦ ਫਿਰ ਉਹ ਚੰਮ ਤੇ ਘਸਾਇਆ ਕਰੇ ਭਾਈ ਵੀ ਕਿਸੇ ਪ੍ਰਕਾਰ ਦੀ ਕੋਈ ਰੇਤੀ ਤੋਂ ਬਾਅਦ ਕੋਈ ਇਹੋ ਜਿਹੀ ਚੀਜ਼ ਰਹਿ ਨਾ ਜਾਵੇ ਜਿਹੜੀ ਜ਼ਖਮ ਦੇ ਵਿੱਚ ਰਹਿ ਜੇ ਕੋਈ, ਇਸ ਤਰ੍ਹਾਂ। ਤਾਂ ਇਹ ਜਿਹੜਾ ਰਾਜਾ ਸੀ, ਇਹ ਮੂੰਹੋਂ ਹੌਲੀ ਹੌਲੀ ਜਾਪ ਕਰ ਰਿਹਾ ਜਿਹੜਾ ਸੰਤ ਨੇ ਆਖਿਆ ਸੀ। ਇਹ ਕਰ ਰਿਹਾ ਕੂਚੈ ਕਾਚੈ ਕਸਰ ਕਸਾਵੈ ਪੁਨਹ ਲਗਾਵੈ ਪਾਨੀ, ਜੋ ਬਾਤ ਤੂੰ ਕਰਨੀ ਚਾਹੈ ਸੋ ਬਾਤ ਹਮ ਜਾਨੀ। ਉਹ ਕੁਦਰਤੋਂ ਮੇਲ ਖਾ ਗਈ ਗੱਲ। ਜਦੋਂ ਇਹ ਭਾਈ ਪਾਣੀ ਚ ਡੁਬੋਣ ਲੱਗਾ, ਉਦੋਂ ਸੰਤ ਕਹਿੰਦੇ ਪੁਨਹ ਲਗਾਵੈ ਪਾਨੀ। ਜਦੋਂ ਇਹ ਆਪਣੇ ਚੰਮ ਤੇ ਉਹਨੂੰ ਘਸਾਉਣ ਜੇ ਲੱਗਾ ਤਾਂ ਮਹਾਂਪੁਰਖ ਕਹਿੰਦੇ ਕੂਚੈ ਕਾਚੈ ਕਸਰ ਕਸਾਵੈ। ਜਦੋਂ ਪਾਣੀ ਚ ਪੁਨਹ ਲਗਾਵੈ ਪਾਨੀ, ਤੇ ਜੋ ਬਾਤ ਤੂੰ ਕਰਨੀ ਚਾਹੈ ਸੋ ਬਾਤ ਹਮ ਜਾਨੀ। ਇਹਨੇ ਵੇਖਿਆ ਵੀ ਮਨਾ ਰਾਜਾ ਮੈਨੂੰ ਕਹਿ ਰਿਹਾ ਕੁਛ। ਇਹਨੇ ਫਿਰ ਟਾਈਮ ਜਿਹਾ ਲਾਇਆ ਵੀ ਵੇਖੀਏ ਬਾਕੀ ਮੈਨੂੰ ਕਹਿ ਰਿਹਾ। ਜਦੋਂ ਦੁਬਾਰੇ ਇਹਨੇ ਉਵੇਂ ਕੂਚਾ ਆਪਣਾ ਇਸ ਤਰ੍ਹਾਂ ਕੀਤੀ ਮਰਜ਼ਾਦਾ, ਸੰਤ ਨੇ ਫਿਰ ਕੂਚੈ ਕਾਚੈ ਕਸਰ ਕਸਾਵੈ ਪੁਨਹ ਲਗਾਵੈ ਪਾਨੀ। ਇਹ ਡਰ ਗਿਆ ਵੀ ਰਾਜੇ ਨੂੰ ਪਤਾ ਹੈ ਭਾਈ ਮੇਰੀ ਕਰਤੂਤ ਦਾ। ਇਹਨੇ ਰੰਬੀ ਸੁੱਟਤੀ ਭਾਈ ਆਰ, ਰਾਜੇ ਦੇ ਚਰਨ ਫੜੇ, ਰਾਜਨ ਮੈਨੂੰ ਬਖਸ਼ ਦਿਓ, ਮੇਰਾ ਕੋਈ ਕਸੂਰ ਨਹੀਂ, ਸਾਰਾ ਕਸੂਰ ਤੁਹਾਡੇ ਭਰਾ ਦਾ ਹੈ। ਤੁਹਾਡੇ ਭਰਾ ਨੇ ਮੈਨੂੰ ਆਖਿਆ ਮੈਂ ਤੈਨੂੰ ਮੂੰਹ ਮੰਗਿਆ ਨਾਮ ਦੇਊਂ, ਮੈਂ ਗਰੀਬ ਲਾਲਚ ਚ ਆ ਗਿਆ, ਮਹਾਰਾਜ ਮੈਨੂੰ ਬਖਸ਼ ਦਿਓ, ਮੇਰੇ ਪਰਿਵਾਰ ਨੂੰ ਬਖਸ਼ ਦਿਓ, ਮੇਰਾ ਕੋਈ ਕਸੂਰ ਨਹੀਂ। ਉਹ ਰਾਜਾ ਕਹਿੰਦਾ ਭਲਿਆ ਲੋਕਾ ਗੱਲ ਤਾਂ ਦੱਸ, ਗੱਲ ਕੀ ਹੈ? ਕਹਿੰਦਾ ਮਹਾਂਪੁਰਖੋ, ਕਹਿੰਦਾ ਰਾਜਨ ਤੇਰੇ ਭਰਾ ਨੇ ਆਖਿਆ ਸੀ ਵੀ ਅੱਜ ਜਦੋਂ ਤੂੰ ਇਹ ਨਸੂਰ ਨੂੰ ਚੀਰਾ ਦੇਣ ਆਏਗਾ ਸਾਹ ਰਗ ਵੱਢ ਦੀ, ਤੇ ਮੈਂ ਮੇਰੇ ਮਨ 'ਚ ਪਾਪ ਆ ਗਿਆ ਤੇ ਤੁਹਾਨੂੰ ਪਤਾ ਹੈ, ਮੈਨੂੰ ਬਖਸ਼ ਦਿਓ। ਰਾਜਾ ਕਹਿੰਦਾ ਭਲਿਆ ਲੋਕਾ ਮੈਨੂੰ ਕੋਈ ਪਤਾ ਨਹੀਂ ਸੀ ਇਸ ਗੱਲ ਦਾ, ਤਾਂ ਉਹ ਮਹਾਂਪੁਰਖ ਨੂੰ ਪਤਾ ਸੀ ਜਿਹਨੇ ਇੱਕ ਹਫ਼ਤਾ ਪਹਿਲਾਂ ਮੈਨੂੰ ਇਹ ਬਚਨ ਦਿੱਤਾ ਸੀ, ਉਹਦੇ ਇੱਕ ਵਚਨ ਨੇ ਮੇਰਾ ਭਲਾ ਕਰਤਾ, ਤੇ ਜਿਹਦੇ ਇੱਕ ਵਚਨ ਨੇ ਮੇਰਾ ਭਲਾ ਕਰਤਾ ਕਿਉਂ ਨਾ ਹੋਰ ਵਚਨ ਸੁਣ ਕੇ ਆਈਏ। ਉਹ ਤੇ ਵੀ ਚੱਲ ਪਿਆ ਰਾਜਾ, ਜਾ ਕੇ ਹੱਥ ਜੋੜ ਲਏ, ਮਹਾਰਾਜ ਤੁਹਾਡੇ ਇੱਕ ਵਚਨ ਨੇ ਮੇਰੀ ਜਾਨ ਬਚਾਤੀ। ਸੰਤ ਕਹਿੰਦੇ ਕਿਹੜਾ ਵਚਨ ਭਾਈ? ਕਹਿੰਦੇ ਜੀ ਤੁਸੀਂ ਆਖਿਆ ਸੀ ਕੂਚੈ ਕਾਚੈ ਕਸਰ ਕਸਾਵੈ ਪੁਨਹ ਲਗਾਵੈ ਪਾਨੀ, ਜੋ ਬਾਤ ਤੂੰ ਕਰਨੀ ਚਾਹੇ ਸੋ ਬਾਤ ਹਮ। ਉਹ ਕਹਿੰਦੇ ਭਲਿਆ ਲੋਕਾ ਤੈਨੂੰ ਥੋੜੀ ਆਖਿਆ ਸੀ ਅਸੀਂ, ਅਸੀਂ ਤਾਂ ਕਾਂ ਨੂੰ ਆਖਿਆ ਸੀ ਤੇ ਕਾਂ ਆਪਣੀ ਇਹ ਹਰਕਤ ਕਰ ਰਿਹਾ ਸੀ ਤਾਂ ਕਾਂ ਨੂੰ ਆਖਿਆ ਸੀ। ਕਹਿੰਦਾ ਮਹਾਰਾਜ ਜਿਹਨੂੰ ਮਰਜ਼ੀ ਆਖਿਆ ਸੀ, ਪਰ ਉਹਨੇ ਮੇਰੀ ਜਾਨ ਬਚਾਤੀ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਮਹਾਂਪੁਰਖ ਕਿਸੇ ਪਰਥਾਏ ਬੋਲਦੇ ਹੁੰਦੇ ਨੇ। ਹੁਣ ਕਾਂ ਪਰਥਾਏ ਬਚਨ ਸੀ, ਜਾਨ ਰਾਜੇ ਦੀ ਬਚ ਗਈ ਭਾਈ ਜਿਹੜਾ ਦੇਸ਼ ਨੂੰ ਚਲਾਉਣ ਵਾਲਾ ਸੀ। ਇਸ ਵਾਸਤੇ ਸੰਤਨ ਸਿਉ ਬੋਲੇ ਉਪਕਾਰੀ। ਸੰਤਾਂ ਨਾਲ ਜਿਹੜਾ ਬੋਲਦਾ ਭਾਈ ਉਹ ਕਿਸੇ ਦਾ ਭਲਾ ਹੋ ਜਾਂਦਾ ਹੈ, ਕੱਲਾ ਉਹਦੇ ਨਹੀਂ ਭਲਾ ਹੁੰਦਾ, ਹੋਰਾਂ ਦਾ ਵੀ ਭਲਾ ਹੋ ਜਾਂਦਾ ਹੈ।
ਮੂਰਖ ਸਿਉ ਬੋਲੇ ਝੱਖ ਮਾਰੀ।
ਤੇ ਜੇ ਕੋਈ ਮੂਰਖ ਸਿਉ ਬੋਲੇ ਝਾਕ ਮਾਰੀ, ਕਹਿੰਦੇ ਗਿਆਨੀ ਕੋ ਗਿਆਨੀ ਮਿਲੇ ਕਰੇ ਗਿਆਨ ਕੀ ਬਾਤ, ਮੂਰਖ ਸਿਉ ਮੂਰਖ ਮਿਲੇ ਦੋਏ ਹੂਰੇ ਇੱਕ ਲਾਤ।
ਗਿਆਨੀ ਨੂੰ ਗਿਆਨ, ਗਿਆਨ ਦੀ ਗੱਲ ਕਰੂ। ਮੂਰਖ ਮੂਰਖ ਮਿਲ ਗਏ ਭਾਈ, ਗੱਲਾਂ ਕਰਦੇ ਕਰਦੇ ਉਹਨਾਂ ਦੇ ਕੰਨ ਤੇ ਮਾਰੀ, ਉਹਦੇ ਕੰਨ ਤੇ ਮਾਰੀ, ਇੱਕ ਨੇ ਤਕੜਾ ਛਿੱਤਰ ਨੂੰ ਦੋ ਲੱਤਾਂ ਮਾਰਤੀਆਂ। ਇਸ ਵਾਸਤੇ ਮੂਰਖ ਸੋ ਬੋਲੇ ਝੱਖ ਮਾਰੀ। ਮੂਰਖਾਂ ਨਾਲ ਬੋਲਣਾ ਭਾਈ ਝੱਖਾਂ ਹੀ ਮਾਰਨੀਆਂ, ਇਸ ਵਾਸਤੇ ਥਾਂ ਹੀ ਨਹੀਂ ਪੈਂਦਾ ਮੂਰਖਾਂ ਨਾਲ ਬੋਲਿਆ।
ਬੋਲਤ ਬੋਲਤ ਬੜੈ ਵਿਕਾਰਾ।
ਬੋਲਤ ਬੋਲਤ ਭਾਈ ਬੋਲਬਾਣੀ ਹੀ ਹੈ। ਕਿਸੇ ਨੂੰ ਜੀ ਕਹੋ ਜੀ ਕਹਾ ਲਓ, ਕੋਈ ਥੋੜਾ ਜਿਹਾ ਇਹੋ ਜਿਹਾ ਬਚਨ ਬੋਲ ਦਿਓ, ਤੂੰ ਏਦਾਂ ਕਿਵੇਂ ਬੋਲਿਆ, ਕਿਉਂ ਤੂੰ ਥਾਣੇਦਾਰ ਲੱਗਿਆ, ਹੁਣ ਬੋਲ। ਉਹ ਫੇਰ ਉਵੇਂ ਬੋਲ ਪਿਆ ਭਾਈ, ਉਹਨੇ ਚੱਕ ਕੇ ਸਿਰ 'ਚ ਮਾਰਿਆ ਕੁਛ, ਉਹ ਹਸਪਤਾਲ ਦਾਖਲ ਹੋ ਥਾਣੇ ਚਲ ਗਿਆ। ਕਿੱਥੋਂ ਤੱਕ ਦਾ ਵਿਕਾਰ ਵਧ ਗਿਆ, ਬੋਲਤ ਬੋਲਤ ਵਧਿਆ ਬੋਲ ਬਾਣੀ ਤੋਂ ਹੀ। ਮਹਾਰਾਜ ਪਾਤਸ਼ਾਹ ਜੀ ਕਹਿੰਦੇ ਬੋਲਦਿਆਂ ਬੋਲਦਿਆਂ ਵਿਕਾਰ ਵੱਧਦਾ ਭਾਈ।
ਬਿਨ ਬੋਲੇ ਕਿਆ ਕਰਹਿ ਵਿਚਾਰਾ।
ਪਰ ਇਹ ਵੀ ਕਬੀਰ ਜੀ ਕਹਿੰਦੇ ਦੱਸੋ ਭਾਈ ਬਿਨਾਂ ਬੋਲੇ ਤੋਂ ਕੋਈ ਕੀ ਵਿਚਾਰ ਕਰੂਗਾ? ਜੇ ਬੋਲੂ ਹੀ ਨਹੀਂ ਕੋਈ ਵਿਚਾਰ ਕੀ ਕਰੂ? ਹੁਣ ਗੁਰੂ ਘਰ ਦੀ ਆਪਣੇ ਚੱਲ ਰਹੀ ਹੈ ਸੇਵਾ, ਜੇ ਹੁਣ ਬੋਲਾਂਗੇ ਨਹੀਂ ਭਾਈ, ਕੋਈ ਵਿਚਾਰ ਨਹੀਂ ਸੁਣਾਵਾਂਗੇ, ਤੇ ਫਿਰ ਭਾਈ ਕਿਵੇਂ ਹੋਵੇਗੀ ਸੇਵਾ? ਇਹ ਤਾਂ ਬਹਿਣਾ ਵੀ ਪਊ, ਸੰਗਤ ਵੀ ਇਕੱਠੀ ਕਰਨੀ ਪਊ, ਸੰਗਤ ਨੂੰ ਕੋਈ ਅੱਗੇ ਪ੍ਰੋਗਰਾਮ ਵੀ ਦੇਣਾ ਪਊ, ਕੋਈ ਸੰਗਤ ਦਾ ਸਹਿਯੋਗ ਵੀ ਲੈਣਾ ਪਊ, ਤਾਂ ਕਿ ਸਰਬੱਤ ਦਾ ਭਲਾ ਹੋ ਜਾਵੇ ਸਾਡਾ। ਕਿਉਂਕਿ ਮਨੁੱਖਾ ਜਨਮ ਪਾ ਸਕਲੇ ਇਹ ਸਰੀਰ ਆ ਮੇਰਿਆ, ਇਸ ਜਗ ਮਹਿ ਆਏ ਕਾ ਕਿਆ ਤੂੰ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਐ ਸਰੀਰਾ ਜਦੋਂ ਦਾ ਤੂੰ ਆਇਆ ਕਰਮ ਕਿਹੜਾ ਕੀਤਾ ਇੱਥੇ, ਤੇ ਸਾਨੂੰ ਮਹਾਰਾਜ ਨੇ ਕਰਮ ਦਿੱਤਾ ਭਾਈ ਇਹ ਆਪਣੇ ਜੀਵਨ ਦੇ ਵਿੱਚ ਵੀ ਅਸੀਂ ਸੱਚੇ ਪਾਤਸ਼ਾਹ ਜੀ ਦਾ ਉਹ ਗੁਰਧਾਮ ਬਣਾ ਰਹੇ ਹਾਂ ਆਪਣੇ ਜੀਵਨ ਦੇ ਵਿੱਚ। ਅਸੀਂ ਕਹਿ ਸਕਦੇ ਹਾਂ ਭਾਈ ਅਸੀਂ ਮਨੁੱਖ ਜਨਮ ਦੇ ਵਿੱਚ ਆਪਣਾ ਗੁਰੂ ਘਰ ਬਣਾਇਆ, ਅਸੀਂ ਕਰਮ ਕੀਤਾ। ਤੇ ਨਹੀਂ ਕਰਾਂਗੇ ਭਾਈ ਕੀ ਕਹਾਂਗੇ ਅਸੀਂ? ਬਾਣੀ ਪੁੱਛਦੀ ਹੈ ਕਿਹੜਾ ਕਰਮ ਕੀਤਾ ਭਾਈ, ਜਿਹੜੇ ਵਾਹਿਗੁਰੂ ਨੇ ਤੇਰੀ ਰਚਨਾ ਰਚੀ, ਤੂੰ ਉਹਦਾ ਕੀ ਕੀਤਾ ਭਾਈ? ਇੱਥੇ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਗੁਰੂ ਘਰ ਦੀ ਸੇਵਾ ਕੀਤੀ, ਤਨ ਕਰਕੇ ਕੀਤੀ, ਮਨ ਕਰਕੇ ਕੀਤੀ, ਧਨ ਕਰਕੇ ਕੀਤੀ। ਇਸ ਕਰਕੇ ਮਹਾਰਾਜ ਕਹਿੰਦੇ ਬਿਨ ਬੋਲੇ ਕਿਆ ਕਰੇ ਵਿਚਾਰਾ, ਬਿਨਾਂ ਬੋਲੇ ਤੋਂ ਕੀ ਵਿਚਾਰ ਕਰੂ ਭਾਈ ਕੋਈ? ਇਸ ਵਾਸਤੇ ਵਿਚਾਰ ਕਰਨ ਵਾਸਤੇ ਬੋਲਣਾ ਪਏਗਾ।
ਕਹੋ ਕਬੀਰ ਛੂਛਾ ਘਟ ਬੋਲੇ।
ਤੇ ਕਬੀਰ ਜੀ ਨੇ ਨਾਲ ਬਚਨ ਕਰ ਦਿੱਤਾ ਭਾਈ, ਗੱਲ ਇਹ ਵੀ ਹੈ ਵੀ ਖਾਲੀ ਘੜਾ ਬੋਲਦਾ ਹੈ, ਖਾਲੀ ਘੜਾ ਉਹ ਵੱਧ ਬੋਲਦਾ ਹੈ, ਉਹਦੀ ਆਵਾਜ਼ ਖਾਲੀ ਦੀ ਦੱਸ ਦਿੰਦੀ ਹੈ ਵੀ ਇਹ ਖਾਲੀ ਬੋਲਦਾ ਹੈ। ਹਾਂਜੀ।
ਭਰਿਆ ਹੋਏ ਸੋ ਕਬਹੂ ਨ ਡੋਲੇ।
ਤੇ ਜਿਹੜਾ ਭਰਿਆ ਹੁੰਦਾ ਹੈ ਉਹ ਡੋਲਦਾ ਨਹੀਂ, ਔਰ ਉਹਦੀ ਆਵਾਜ਼ ਵੀ ਭਾਈ ਭਰੇ ਵਾਲੇ ਦੀ ਆਵਾਜ਼ ਹੋਰ ਹੁੰਦੀ ਹੈ, ਖਾਲੀ ਦੀ ਆਵਾਜ਼ ਹੋਰ ਹੁੰਦੀ ਹੈ। ਭਰਿਆ ਹੋਇਆ ਸੋ ਕਬਹੂ ਨਾ ਡੋਲੇ, ਭਰਿਆ ਹੋਇਆ ਡੋਲਦਾ ਵੀ ਨਹੀਂ, ਤੇ ਉਹਦੀ ਆਵਾਜ਼ ਵੀ ਭਾਈ ਫਿਰ ਦੱਸਦੀ ਹੈ ਵੀ ਇਹ ਭਰਿਆ ਹੋਇਆ, ਡੋਲਦਾ ਨਹੀਂ। ਇਸ ਵਾਸਤੇ ਸੰਗਤ ਜੀ ਆਪਾਂ ਗੁਰੂ ਕੇ ਆ, ਸਾਹਿਬ ਜੀ ਦੇ ਪਰਉਪਕਾਰਾਂ ਨੂੰ ਚੇਤੇ ਕਰ ਰਹੇ ਹਾਂ। ਅੰਮ੍ਰਿਤ ਕੇ ਦਾਤੇ ਨੇ ਜਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਣ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਮਹਾਰਾਜ ਕਹਿੰਦੇ ਇਸੇ ਵਾਸਤੇ ਜਨਮ ਧਾਰਿਆ ਭਾਈ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਣ ਵਾਸਤੇ, ਅੰਮ੍ਰਿਤ ਛਕਾਉਣ ਵਾਸਤੇ, ਦੁਸ਼ਟਾਂ ਦੀ ਜੜ ਪੁੱਟਣ ਵਾਸਤੇ, ਧਰਮੀਆਂ ਨੂੰ ਧਰਮ ਦੇ ਰਾਹ ਤੇ ਤੋਰਨ ਵਾਸਤੇ ਮਹਾਰਾਜ ਕਹਿੰਦੇ ਜਨਮ ਹੀ ਇਸ ਵਾਸਤੇ ਹੈ। ਉਹ ਦਾਤੇ ਦੇ, ਸਰਬੰਸਦਾਨੀ ਪਿਤਾ ਜੀ ਦੇ ਪਰਉਪਕਾਰਾਂ ਨੂੰ ਚੇਤੇ ਕਰਦੇ ਆਪਾਂ ਸਾਹਿਬ ਜੀ ਦੇ ਹਜ਼ੂਰ ਹਾਜ਼ਰ ਹੋਏ। ਗੁਰਮੁਖ ਪਿਆਰੇ ਗੁਰੂ ਘਰ ਦੇ ਪ੍ਰਬੰਧਕ ਪ੍ਰਧਾਨ ਭਾਈ ਬਲਕਾਰ ਸਿੰਘ ਜੀ, ਜਿਨ੍ਹਾਂ ਨੇ ਭਾਈ ਇੱਕ ਸਹਿਜ ਪਾਠ ਦੀ ਸੰਪੂਰਨਤਾ ਸਤਿਗੁਰੂ ਜੀ ਨੇ ਤਰਸ ਕਰਕੇ ਇਹ ਬਾਣੀ ਦੀ ਦਾਤ ਬਖਸ਼ੀ, ਦੂਸਰੇ ਸਹਿਜ ਪਾਠ ਦੀ ਪ੍ਰਾਰੰਭਤਾ ਦੇ ਇਹ ਮਹਾਂਵਾਕ ਜਿਨ੍ਹਾਂ ਦੀ ਵਿਚਾਰ ਆਪਾਂ ਸਰਵਣ ਕੀਤੀ। ਸੱਚੇ ਪਾਤਸ਼ਾਹ ਆਪਣੀ ਸਾਰੀ ਸੰਗਤ ਤੇ ਮਿਹਰ ਭਰੇ ਹੱਥ ਰੱਖਣ, ਮਿਹਰ ਦੀ ਦ੍ਰਿਸ਼ਟੀ, ਖੁਸ਼ੀਆਂ ਬਖਸ਼ਣ ਪਾਤਸ਼ਾਹ, ਮਨਾਏ ਜੋੜ ਮੇਲੇ ਸਫਲ ਕਰਨ, ਭੁੱਲਾਂ ਚੁੱਕਾਂ ਕਿਰਪਾ ਕਰਕੇ ਮਾਫ ਕਰ ਦੇਣੀਆਂ ਜੀ।
ਕਹੋ
ਕਬੀਰ ਛੂਛਾ ਘਟ ਬੋਲੇ, ਭਲਿਆ ਹੋਏ ਸੋ ਕਬਹੂ ਨਾ ਡੋਲੇ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।